ਨੇ ਭਲਾ ਉਧਰ ਕਿਹੜਾ ਵੱਧ ਡੰਡ ਲਾਉਂਦਾ। ਚਲੋ ਵੀ ਹਾਰੇ ਹੋਏ ਬੰਦਿਓ, ਖਿੱਚੋ ਡੰਡ। ਕਿੰਨੀ ਡਾਈਟ ਖਾਣਾ ਨਾ?
ਹਾਂਜੀ।
ਦੁੱਧ ਪੀਣਾ ਨਾ ਰਾਤ ਨੂੰ?
ਹਾਂਜੀ।
ਕਿੰਨਾ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਸਾਰੇ ਠੀਕ ਠਾਕ? ਅੱਜ ਗਰਾਊਂਡ 'ਚ ਸਾਡਾ ਵਲੌਗ ਜਿਹੜਾ ਬਣਨ ਲੱਗਾ, ਉਹ ਅੱਜ ਅਸੀਂ ਰੱਖਣ ਲੱਗੇ ਕੰਪੀਟੀਸ਼ਨ ਡੰਡਾਂ ਦਾ, ਵੀ ਇੱਕ ਮਿੰਟ ਦੇ ਵਿੱਚ ਸਭ ਤੋਂ ਵੱਧ ਡੰਡ ਕਿਹੜੇ ਪਲੇਅਰ ਕਿਹੜਾ ਪਲੇਅਰ ਮਾਰਦਾ। ਵੇਖਦੇ ਆ ਵੀ ਇਹਨਾਂ ਵਿੱਚੋਂ ਕਿਹੜਾ ਫਸਟ ਆਉਂਦਾ, ਵੱਧ ਤੋਂ ਵੱਧ ਕਿੰਨੇ ਕੋਈ ਡੰਡ ਮਾਰਦਾ ਇੱਕ ਮਿੰਟ ਦੇ ਵਿੱਚ। ਤੇ ਕਰਦੇ ਆ ਸਟਾਰਟ, ਆਇਓ ਦੇਖਦੇ ਹਾਂ। ਇੱਥੋਂ ਆਹੋ ਥੱਲੇ ਲਵੇ, ਤੈਨੂੰ ਸਟਾਰਟ ਕਹੂੰਗਾ। ਉਹ ਫਿਰ ਫੋਨ ਇੱਕ ਹੋਏਗਾ ਨੰਬਰ ਇੱਥੋਂ ਇੱਥੋਂ ਵੇਖ ਜਾਣਾ, ਮਿੰਟ ਦੱਸ ਦੀ ਆਵੇ, ਵੀਡੀਓ ਦੇ ਵਿੱਚ ਪਤਾ ਲੱਗ ਜਾਣਾ। ਇੱਕ ਮਿੰਟ ਖਲੋਇਆ, ਇੱਕ ਮਿੰਟ ਖਲੋਇਆ, ਇੱਕ ਮਿੰਟ ਖਲੋਇਆ।
ਗਿਆਰਾਂ।
ਗਿਆਰਾਂ ਤੇ ਹੈ ਨਾ। ਤੂੰ ਹੋ ਡੰਡ ਪਿੱਛੇ ਹੋ।
ਦੂਜੇ ਨਾਲ ਨਿੱਕੇ।
ਵੱਡੇ ਵੱਡੇ ਜੇ ਪਛਾਣ ਜਾ, ਗਾਂਹ ਨੂੰ ਜਾ ਕੇ। ਆਹੋ ਆਹ ਖਲੋਇਆ, ਇੱਕ ਮਿੰਟ, ਇੱਕ ਮਿੰਟ ਖਲੋਇਆ, ਇੱਕ ਮਿੰਟ। ਇਹ ਸਟਾਰਟ। ਚੌਵੀ ਤੋਂ ਹੋਇਆ ਸਟਾਰਟ ਤੇ ਚੌਵੀ ਤੋਂ ਉਹ ਦੱਸ ਦੀ। ਵੇਖਦੇ ਹਾਂ ਭਲਾ। ਸ਼ਾਬਾਸ਼, ਖਿੱਚ ਖਿੱਚ, ਵੱਧ ਵੱਧ ਡੰਡ ਗਿਣੀ ਆਣੇ ਨਾ। ਕਿੰਨੇ ਭਲਾ ਹੋਏ ਆ?
ਨਵਾਂ ਹੋਣਾ ਹੀ।
ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੰਜੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਤਾਲੀ, ਤਰਤਾਲੀ, ਖਿੱਚ, ਚੁਤਾਲੀ, ਪੈਂਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਉਣੰਜਾ ਹੋਏ, ਛੱਡ ਦੇ। ਇੱਕ, ਦੋ, ਗਿਣੀ ਜਾ ਹੁਣ, ਮੈਂ ਡੰਡ ਲਾ ਲਾਂ ਜੇ ਮੈਂ ਵੀ।
ਨੌ, ਦਸ, ਗਿਆਰਾਂ, ਬਾਰਾਂ, ਤੇਰਾਂ,
ਮੈਂ ਤੂੰ ਕਹਿਣੇ ਨਾਲ ਤੈਨੂੰ ਆਵਾਜ਼ ਪੂਰੀ ਆਊ।
ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੰਜੀ, ਛੱਬੀ, ਸਤਾਈ, ਅਠਾਈ,
ਖਿੱਚ ਖਿੱਚ ਕੇ ਨਹੀਂ। ਥੱਲੇ ਜਾ ਕੇ ਪੂਰਾ। ਘੱਟ ਮਾਰ, ਥੱਲੇ ਜਾ। ਕਿਹੜਾ ਰਿਕਾਰਡ ਤੋੜਦਾ ਭਲਾ? ਤੇਰੇ ਕਿੰਨੇ ਭਲਾ?
ਉਨੱਤੀ, ਤੀਹ।
ਫਿਰ ਸੱਟ ਕਿੰਨੇ ਕਿਤੇ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੰਜੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ।
ਭਾਈ ਤੇ ਫਾਸਟ। ਵੈਰੀ ਗੁੱਡ। ਖਿੱਚ ਸਪੀਡ। ਹਾਂ। ਹਾਂ। ਥੱਲੇ ਔਰੀਆਂ ਸਾਲੀਆਂ ਪਈਆਂ ਨਾ। ਸ਼ਾਬਾ ਪੁੱਤ, ਸ਼ਾਬਾ। ਤੇਰੇ ਸਟਾਰਟ।
ਸਟਾਪ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੰਜੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਇਕਤਾਲੀ, ਚਾਲੀ, ਇਕਤਾਲੀ, ਬਤਾਲੀ, ਤਰਤਾਲੀ।
ਪੂਰਾ ਥੱਲੇ ਜਾ। ਮੋਢੇ ਨਹੀਂ ਮੋੜਦੇ, ਕਹਿੰਦੇ ਥੱਲੇ ਜਾਣਾ। ਉਹਦਾ ਜਿੰਨੇ ਮਰਜ਼ੀ ਮਾਰੀ ਚੱਲ। ਪੂਰਾ ਬੈਗ ਜਾਣਾ। ਵੈਰੀ ਗੁੱਡ। ਵੈਰੀ ਗੁੱਡ। ਹਾਂ। ਠੀਕ ਆ, ਸ਼ਾਬਾ, ਖਿੱਚ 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 ਪੁੱਤ, ਖਿੱਚ ਦੇ। ਉਹਦਾ ਰਿਕਾਰਡ ਤੋੜਨਾ ਹੀ ਚੌਂਤੀਆਂ ਦਾ। ਵੈਰੀ ਗੁੱਡ, ਖਿੱਚ ਕੇ। ਵੈਰੀ ਗੁੱਡ। ਤੋੜਦਾ ਰਿਕਾਰਡ ਦਾ। ਖਿੱਚ ਦੇ। ਲੜਾਈ।
ਸਟਾਪ। ਇੱਕ, ਦੋ, ਤਿੰਨ, ਚਾਰ, ਪੰਜ।
ਦੋ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੰਜੀ, ਛੱਬੀ, ਸਤਾਈ, ਖਿੱਚ ਦੇ, ਅਠਾਈ, ਉਨੱਤੀ, ਵੈਰੀ ਗੁੱਡ, ਖਿੱਚ, ਤੀਹ, ਥੱਲੇ ਜਾ ਕਰ, ਇਕੱਤੀ, ਬੱਤੀ, ਸ਼ਾਬਾਸ਼, ਤੇਤੀ, ਤੋੜ ਦੇ ਰਿਕਾਰਡ, ਚੌਂਤੀ, ਬੱਲੇ ਗਿਆ ਨਹੀਂ, ਖਿੱਚ ਇੱਕ ਹੋਰ, ਖਿੱਚ, ਪੈਂਤੀ, ਖਿੱਚ ਇੱਕ ਹੋਰ, ਛੱਤੀ।
ਇੱਕ ਹੋਰ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਇਹਦਾ ਥੋੜੀ ਨਾ ਵੀ ਲੱਗੇ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਇਹਦਾ ਥੋੜਾ ਮੋਢਾ ਨਿਕਲਦਾ, ਉਹਦਾ ਕਰਕੇ ਚੱਲ ਥੋੜੀ ਪ੍ਰੋਬਲਮ ਵੀ ਹੈਗੀ ਬੰਦੇ, ਚੱਲ ਫਿਰ ਵੀ ਜਿੰਨੇ ਲਾਊ ਕੋਈ ਗੱਲ ਨਹੀਂ ਹੈ, ਕਿਉਂਕਿ ਇਹਦਾ ਮੋਢਾ ਨਿਕਲਦਾ ਹਨਾ।
ਦਸ, ਗਿਆਰਾਂ, ਬਾਰਾਂ, ਤੇਰਾਂ,
ਇਹ ਮੰਨ ਲਓ ਤੁਸੀਂ ਸਮਝ ਲਓ ਜੇ ਪੈਂਤੀ ਵੀ ਲਾ ਗਿਆ ਸਮਝ ਲਓ ਵਧੀਆ ਇਹਦੇ ਵਾਸਤੇ ਪਰਫਾਰਮੈਂਸ ਹਨਾ।
ਚੌਦਾਂ, ਪੰਦਰਾਂ,
ਠੀਕ ਹੈ,
ਸੋਲਾਂ,
ਪਰ ਜਾਨ ਨਹੀਂ ਬੋਡੀ ਜਾਨ ਨਹੀਂ, ਬਾਹਾਂ ਜਾਨ ਨਹੀਂ। ਆਹ ਵੇਖ ਲਓ, ਸਤਾਰਾਂ ਡੰਡ ਨਹੀਂ ਵੱਜਣ ਡਿਆ ਉਹ।
ਸਤਾਰਾਂ।
ਆਹ ਵੇਖ ਲਾ ਆਪਣੀ ਪਰਫਾਰਮੈਂਸ ਪੁੱਤ, ਹੁਣ ਇੰਨੀ ਕੀ ਜਾਨ ਹੀ ਤੇਰੇ ਚ ਵੀ, ਇੰਨੀ ਇੰਨੀ ਕੀ ਜਾਨ ਨੂੰ ਕੀ ਕਰੇਗਾ ਦੱਸ? ਖੇਡੀ ਜਾਊ ਕਬੱਡੀ ਇਹ ਤਾਂ। ਹੁਣ ਦੱਸੋ, ਹੁਣ ਭਲਵਾਨ ਗਲਤ ਹੈ ਕਿ ਤੁਸੀਂ ਗਲਤ ਜੇ? ਦੱਸੋ ਪਹਿਲਾਂ ਮੈਨੂੰ। ਜਦੋਂ ਭਲਵਾਨ ਕਹਿੰਦਾ ਵੀ ਡਾਈਟ ਵਧਾਓ ਆਪਣੀ ਹਨਾ, ਜੇ ਮਿਹਨਤ ਤਾਂ ਲੱਗਣੀ ਜੇ ਡਾਈਟ ਖਾਓਗੇ ਤੇ। ਤੁਹਾਨੂੰ ਮੈਂ ਕਿਦਾਂ ਦਾ, ਮੈਨੂੰ ਮੇਰੇ ਖਿਆਲ ਚਾਰ ਮਹੀਨੇ ਹੋ ਗਏ ਤੁਹਾਨੂੰ ਕਹਿਣ ਦੇ ਨੂੰ ਵੀ ਡਾਈਟ ਵਧਾਓ ਆਪਣੀ, ਡਾਈਟ ਵਧਾਓ, ਤੁਹਾਡੀ ਡਾਈਟ ਹੈ ਨਹੀਂ ਦੋਵਾਂ ਜਣਿਆਂ ਦੀ। ਤੈਨੂੰ ਵੀ ਕਿਹਾ ਤੇ ਇਹਨੂੰ ਵੀ ਕਿਹਾ ਵੀ ਤੁਹਾਡੀ ਡਾਈਟ ਡਾਈਟ ਹੈ ਨਹੀਂ, ਡਾਈਟ ਦਾ ਪ੍ਰਬੰਧ ਕਰੋ ਆਪਣੀ ਦਾ, ਡਾਈਟ ਖਾਓ, ਛੋਲੇ ਹੀ ਖਾ ਲਓ, ਦੁੱਧ ਹੀ ਘਰ ਦਾ ਪੀ ਲਓ, ਕਮ ਸੇ ਕਮ ਇਹ ਤੇ ਪੀ ਸਕਦੇ, ਤੁਹਾਡੇ ਕੋਲ ਵੀ ਨਹੀਂ ਪੀਤਾ ਜਾਣ ਡਿਆ। ਇਹ ਤੁਹਾਨੂੰ ਮੈਂ ਦੱਸ। ਚੱਲ ਤੂੰ ਹੁਣ ਤੱਕ ਮੋਣੀ ਜਿਹਦੀ ਏਦਾਂ ਇੰਨੀ ਇੰਨੀ ਪਰਫਾਰਮੈਂਸ, ਮੁੰਡੇ ਨਿੱਕੇ ਜਿਹੇ ਨੇ ਵੇਲਾ ਪੈਂਤੀ ਲਾਤੇ ਆ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੰਜੀ, ਛੱਬੀ, ਸਤਾਈ,
ਮੈਂ ਜਬੜ ਬੱਬੂ ਹੋਈ ਆਈ ਵਾਰੀ ਮਗਰ ਕਰ ਲਾ ਮੈਂ ਮੇਰੇ ਨੂੰ ਯਾਰ ਥੱਕਿਆ ਥੱਕਿਆ ਕੋਈ ਨਹੀਂ ਆ, ਤਿੰਨ ਸੈੱਟ ਲਾਏ ਲਾ ਥੱਕਿਆ ਕਾ ਥੱਕਿਆ ਨਾ ਗਿਆ। ਕੱਲ ਨੂੰ ਫੇਰ ਲਗਾ ਲਾਂਗੇ, ਅੱਜ ਤਾਂ ਲਾ, ਕੱਲ ਨੂੰ ਵੇਖ ਲਾਂਗੇ। ਕੋਈ ਨੀ। ਤੂੰ ਕਹ ਭਲਵਾਨ ਮੈਂ ਲਾ ਦਨੇ, ਇਹ ਕਿਹੜੀ ਗੱਲ ਆ? ਤੇ ਬਸ ਇਦਾਂ ਹੁਣ ਲੱਗ ਜਾਣੇ ਆਪੇ। ਆਹ ਬਸ
ਨਹੀਂ ਨਹੀਂ, ਲਾ ਦਿੰਦੇ।
ਅਠਾਈ, ਉਨੱਤੀ, ਤੀਹ,
ਕਿਹਦਾ?
ਕੋਈ ਨਹੀਂ, ਕੋਈ ਨੀ। ਤੂੰ ਤੇ ਕਹਿਣਾ ਪੁੱਤ ਕਹਿੰਦਾ ਵੀ ਸੁਣਾ।
ਇਕੱਤੀ, ਬੱਤੀ,
ਉਹ ਨਹੀਂ ਪੈਂਦਾ।
ਚੱਲ ਕੋਈ ਨਹੀਂ, ਕੱਲ ਨੂੰ ਆਪਾਂ ਫੇਰ ਰੱਖ ਲਾਂਗੇ, ਇਹ ਕਿਹੜੀ ਗੱਲ ਹੈ।
ਤੇਤੀ, ਚੌਂਤੀ, ਪੈਂਤੀ, ਛੱਤੀ।
ਕੱਲ੍ਹ ਦਾ ਆਪਾਂ ਦੂਜਾ ਦਿਨ ਗਿਣ ਲਾਂਗੇ ਵੀ ਅੱਜ ਅੱਜ ਚੈਲੰਜ ਹੋਇਆ ਇਹਨਾਂ ਦੋਵਾਂ ਦਾ ਵੀ ਕਿਹੜਾ ਲਾਉਂਦਾ ਭਲਾ।
ਸਟਾਪ।
ਕੱਲ ਚੈਲੰਜ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੰਜੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਤਾਲੀ, ਤਰਤਾਲੀ, ਚੁਤਾਲੀ।
ਗਿਆਰਾਂ ਇੱਥੇ ਪੁੱਤ ਸ਼ਿਕਾਇਤ ਦੇ, ਤੋੜਨਾ ਰਿਕਾਰਡ, ਤੋੜਨਾ ਰਿਕਾਰਡ। ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼, ਗਿਆ ਗਿਆ, ਸ਼ਾਬਾਸ਼ ਸ਼ਾਬਾਸ਼। ਖਿੱਚਦੇ, ਥੋੜਾ ਰਹਿ ਗਈ, ਖਿੱਚਦੇ, ਥੋੜਾ ਤੇਜ਼ ਕਰ ਦੇ, ਖਿੱਚਦੇ, ਥੋੜਾ ਤੇਜ਼ ਕਰ ਦੇ, ਖਿੱਚਦੇ।
ਮੈਂ ਕਿਹਾ ਪ੍ਰਸ਼ਨ ਤੇ ਹੋਣਾ ਹੀ ਹੋਣਾ ਗੋਡੇ ਦਾ, ਕੋਈ ਗੱਲ ਨਹੀਂ, ਇਹ ਤਾਂ ਵੱਡਾ ਕੀ ਹੋਣਾ ਹੋਣਾ ਹਨਾ। ਚੱਲ ਖਿੱਚ ਡੰਡ, ਖਿੱਚ ਤੂੰ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਥੋੜ੍ਹਾ ਥੱਲੇ ਜਾ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੰਜੀ, ਛੱਬੀ, ਸਤਾਈ, ਖਿੱਚਦੇ, ਅਠਾਈ, ਤੋੜ ਜਾਣਾ ਘੱਟ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਮੂੰਹ ਥੱਲੇ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਖਿੱਚ ਜਾ, ਇਕਤਾਲੀ, ਬਤਾਲੀ, ਤਰਤਾਲੀ, ਚੁਤਾਲੀ, ਪੈਂਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ। ਇਹ ਅੱਜ ਮੈਂ ਤਿੰਨਾਂ ਮਹੀਨਿਆਂ ਪਿੱਛੋਂ ਮਿਹਨਤ ਕਰਨੀ ਕੀਤੀ ਸਟਾਰਟ, ਪਹਿਲਾ ਦਿਨ ਹੈ ਮੇਰਾ, ਤੇ ਮੈਂ ਸੈੱਟ ਵੀ ਚਾਰ ਪੰਜ ਪਹਿਲਾਂ ਡੰਡਾਂ ਦੇ ਲਾ ਲਏ ਆ ਵਧੀਆ ਜਿਹੜੇ ਹਨਾ। ਫਿਰ ਚੈਲੰਜ ਹੋ ਗਿਆ ਚਲੋ ਮੁੰਡਿਆਂ ਨੇ, ਮੈਂ ਚਲੋ ਮੇਰੀ ਆਸ ਤੇ ਹੈਗੀ ਆ ਪੰਜੀਆਂ ਡੰਡਾਂ ਦੀ, ਫਿਰ ਵੀ ਵੇਖਦਾ ਕੋਸ਼ਿਸ਼ ਕਰਕੇ ਕਿੰਨੇ ਲੱਗਦੇ ਹਨਾ। ਠੀਕ ਆ ਕਿ ਨਹੀਂ?
ਹਾਂਜੀ।
ਚਲੋ ਮੁੰਡਿਆ, ਚਲੋ ਕਰਦੇ ਸਟਾਰਟ।
ਦੋ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਉੱਨੀ, ਇੱਕੀ, ਤੇਈ,
ਚੌਵੀ, ਪੰਜੀ, ਅਠਾਰਾਂ, ਉਨੱਤੀ, ਤੀਹ, ਇਕੱਤੀ, ਬੱਤੀ, ਚੌਂਤੀ, ਛੱਤੀ, ਪੈਂਤੀ, ਚਾਲੀ, ਇਕਤਾਲੀ, ਬਤਾਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ।
ਕਿੰਨੇ ਡੰਡ ਹੋਏ?
ਚੁਰੰਜਾ।
ਚੁਰੰਜਾ।
ਹਾਂਜੀ।
ਕਿੰਨੇ ਸੈਕਿੰਡ ਪਏ ਜੀ?
ਚਾਰ ਸੈਕਿੰਡ।
ਹਜੇ ਹੈਗੀ ਜਾਨ ਹੈ ਨਹੀਂ। ਅੱਜ ਦੇਖੋ, ਹੁਣ ਮੈਂ ਤੁਹਾਨੂੰ ਕਿਉਂ ਕਿਹਾ ਸੀ ਕਿ ਆਪਣੀ ਸਪੀਡ ਰੱਖੋ। ਜੇ ਮਿਹਨਤ ਸਪੀਡ ਹੋ ਗਈ ਤੁਹਾਡੀ ਪਹਿਲਾਂ ਹਨਾ, ਜਿੱਦਾਂ ਆਪਾਂ ਮਿਹਨਤ ਕਰਦੇ ਆ, ਜੇ ਉਹਦੇ ਵਿੱਚ ਆਪਣੀ ਸਪੀਡ ਨਾ ਨਾ ਹੋਈ, ਕੱਲ੍ਹ ਨੂੰ ਸਾਡਾ ਸਰੀਰ ਵੀ ਉਹ ਉਸੇ ਤਰ੍ਹਾਂ ਗਿਰ ਜਾਣਾ, ਆਪਾਂ ਮੱਠੇ ਹੋ ਜਾਣਾ। ਜਿੰਨੀ ਮਿਹਨਤ ਦੇ ਵਿੱਚ ਸਪੀਡ ਹੋਊਗੀ, ਓਨਾ ਬੰਦਾ ਗਰਾਊਂਡ ਦੇ ਵਿੱਚ ਤੇਜ਼ ਚੱਲੂਗਾ। ਤੇ ਜੇ ਬੰਦਾ ਉਹ ਨਹੀਂ ਢੀਠ ਬਣ ਕੇ ਸਪਰੇ ਲਾਊਗਾ ਨਾ ਮਿਹਨਤ, ਓਨਾ ਆਪਾਂ ਢੀਠ ਹੋ ਜਾਣਾ ਗਰਾਊਂਡ ਦੇ ਵਿੱਚ, ਨਾ ਬੰਦੇ ਦੀ ਰਨਿੰਗ ਰਹਿਣੀ, ਨਾ ਬੰਦੇ ਦੀ ਸਪੀਡ ਰਹਿਣੀ। ਲੱਗੀ ਸਮਝ? ਦਿਮਾਗ ਵੀ ਓਨਾ ਘੱਟ ਕੰਮ ਕਰ। ਇਹ ਕਰਕੇ ਜਿੰਨੀ ਮਿਹਨਤ ਕਰਨੀ ਤੇਜ਼ ਕਰੋ ਮਿਹਨਤ ਵੱਧ ਤੋਂ ਵੱਧ। ਲੱਗੀ ਸਮਝ? ਹੁਣ ਮੇਰਾ ਕੀ ਫਰਕ, ਮੈਂ ਤਿੰਨਾਂ ਮਹੀਨਿਆਂ ਪਿੱਛੋਂ ਮਿਹਨਤ ਕੀਤੀ ਆ, ਪਹਿਲੇ ਦਿਨ ਸਟਾਰਟ ਕੀਤੀ ਆ। ਤੁਹਾਡੇ ਨਾਲ ਪਹਿਲੇ ਸੱਟ ਲਾ ਲਿਆ ਨਾ, ਬਰਾਬਰ ਹੀ ਮਿਹਨਤ ਕਰਨ ਡਿਆ ਹੁੰਦੀ।
ਫਿਰ ਆਣ ਕੇ ਤੁਹਾਡੇ ਨਾਲ ਵੱਧ ਕਿਉਂ ਲਾਈ? ਕਿਉਂਕਿ ਮੇਰੀ ਉਹ ਸ਼ੁਰੂ ਤੋਂ ਹੀ ਆਦਤ ਤੇਜ਼ ਮਿਹਨਤ ਕਰਨ ਦੀ, ਠੀਕ ਆ। ਤੁਸੀਂ ਕਰਦੇ ਜਦੋਂ ਮੈਂ ਨਹੀਂ ਹੁੰਦਾ ਇੱਥੇ, ਲਾ ਲਏ ਡੰਡ ਥੋੜ੍ਹੇ ਦਸ ਪੰਦਰਾਂ ਬਾਅਦ ਫਿਰ ਆਉਣ ਤੁਰ ਪਏ ਆ, ਦਸ ਪੰਦਰਾਂ ਡੰਡ ਲਾ ਲਏ, ਫਿਰ ਆਉਣ ਤੁਰ ਪਏ ਆ, ਠੀਕ ਹੈ ਨਾ। ਬਸ ਇਹੋ ਜਿਹਾ ਜਦੋਂ ਮਿਹਨਤ ਕਰਨੀ ਮਨ ਰੱਖ ਕੇ, ਜਿੰਨਾ ਚਿਰ ਕਰਨੀ, ਘੰਟਾ ਕਰਨੀ, ਅੱਧਾ ਘੰਟਾ ਕਰਨੀ ਨਾ, ਉਹਨੂੰ ਇਹ ਕਹੋ ਵੀ ਅਸੀਂ ਮਿਹਨਤ ਕਰਨਾ ਹੈ, ਫਿਰ ਨਹੀਂ ਆਏ ਇੱਥੇ। ਤੁਸੀਂ ਕਰਦੇ ਘੁੰਮਣ ਫਿਰਨ ਵਾਲਾ ਸਮ- ਸਮਝ ਲੈਂਦੇ, ਤਗੜੇ ਕਿੱਥੋਂ ਹੋਣਾ, ਠੀਕ ਹੈ। ਹੁਣ ਉਹ ਬੰਦਿਆਂ ਦੀ ਮਿਹਨਤ ਦੀ ਗੱਲ ਵੇਖ ਲਓ ਹੁਣ ਆਪਣੀ ਤੁਸੀਂ ਮਿਹਨਤ, ਠੀਕ ਹੈ। ਡਾਈਟ ਵੇਖ ਲਓ ਆਪਣੀ, ਠੀਕ ਹੈ ਕਿ ਨਹੀਂ? ਆਪਣੀ ਡਾਈਟ ਨੂੰ ਤੇ ਮਿਹਨਤ ਨੂੰ ਸੁਧਾਰ ਲਓ। ਬਾਕੀ ਚਲੋ ਕੋਈ ਨਹੀਂ, ਵਾਧੇ ਘਾਟੇ ਹੁੰਦੇ ਰਹਿੰਦੇ ਆ, ਕੋਈ ਚੱਕਰ ਨਹੀਂ ਆ, ਪਰ ਬੰਦੇ ਨੂੰ ਆਪਣੇ ਸੁਧਾਰਨ ਦਾ ਮੌਕਾ ਦੇਣਾ ਚਾਹੀਦਾ। ਇੱਕ ਵਾਰੀ ਇਹਨਾਂ ਨੂੰ ਮੌਕਾ ਦਿੰਦੇ ਆ, ਪੰਦਰਾਂ ਦਿਨਾਂ ਬਾਅਦ ਇਹਨਾਂ ਦਾ ਫਿਰ ਜਾਂ ਦਸਾਂ ਦਿਨਾਂ ਬਾਅਦ ਆਪਾਂ ਫਿਰ ਇੱਕ ਵਾਰੀ ਕਰਾਂਗੇ ਚੈਲੰਜ ਇਹੋ ਹੀ, ਤੇ ਵੇਖਦੇ ਭਲਾ ਉਹ ਦਿਨ ਕਿਹੜਾ ਵੱਧ ਡੰਡ ਲਾਉਂਦਾ। Okay bye. ਚਲੋ ਵੀ ਹਾਰੇ ਹੋਏ ਬੰਦਿਓ, ਖਿੱਚੋ ਡੰਡ ਬੈਠਕਾਂ। ਇਹ ਕਹਿੰਦੇ ਜੇ ਮਾਨ ਚ ਨਾ ਫਿਰਿਓ ਤੁਸੀਂ। ਬੰਦਾ ਸਾਰੀ ਉਮਰ ਪੁੱਤ ਪਲੇਅਰ ਨਹੀਂ ਜੇ ਬਣਦਾ, ਅਜੇ ਤੱਕ ਆਪਾਂ ਨਹੀਂ ਜੇ ਪਲੇਅਰ ਬਣਿਆ ਇਹ, ਫਿਰ ਪੁੱਛੋ ਤੇ, ਠੀਕ ਹੈ ਨਾ। ਮੇਰੇ 'ਚ ਵੀ ਬਹੁਤ ਜ਼ਿਆਦੀਆਂ ਕਮੀਆਂ, ਸਾਰੀ ਉਮਰ ਬੰਦਾ ਪਰਫੈਕਟ ਨਹੀਂ ਹੋ ਸਕਦਾ ਕਦੀ। ਲੱਗੀ ਸਮਝ? ਕਦੀ ਮਾਣ ਨਾ ਕਰਿਓ ਵੀ ਅਸੀਂ ਤਗੜੇ ਹੋ ਗਏ ਆ, ਵੀ ਸਾਡੇ ਤੋਂ ਪਰੇ ਕੁਛ ਨਹੀਂ ਹੈਗਾ। ਬੜੀ ਬੜੀ ਦੁਨੀਆ ਤਗੜੀ ਬੈਠੀ ਜੇ, ਅਸੀਂ ਤਾਂ ਕੁਛ ਵੀ ਨਹੀਂ, ਕਿਸੇ ਬਾਗ ਦੀ ਮੂਲੀ ਨਹੀਂ ਆ, ਠੀਕ ਹੈ ਨਾ। ਜਿੰਨੇ ਮਰਜ਼ੀ ਤਗੜੇ ਹੋ ਜਿਓ, ਪਰ ਇਹ ਨਾ ਕਦੀ ਸੋਚੋ ਵੀ ਅਸੀਂ ਤਗੜੇ ਹੋ ਗਏ ਹਾਂ। ਤੁਹਾਡੇ ਨਾਲ ਮੱਥਾ ਮਾਰਦੇ ਨਾ ਅਸੀਂ, ਮੇਰੇ ਖਿਆਲ ਨਾਲ ਚੰਦ ਅਕੈਡਮੀਆਂ 'ਚ ਮਤਲਬ ਕਿ ਇੰਨਾ ਮੱਥਾ ਮਾਰਦੇ ਆ ਲੋਕ। ਹੁਣ ਬਣਿਆ ਪਲੇਅਰ ਚੁੱਕਦੇ ਆ ਵੀ ਮਤਲਬ ਬਣਿਆ ਜਿਹੜਾ ਨੰਬਰ ਲੈਂਦਾ ਉਹਨੂੰ ਲੈ ਲਓ, ਪੈਸੇ ਦੇ ਕੇ ਭਾਵੇਂ ਲੈ ਲਓ, ਉਹਨੇ ਪੈਸੇ ਪੂਰੇ ਕਰ ਜਾਣੇ ਹੁੰਦੇ। ਮੇਰੇ ਖਿਆਲ ਨਾਲ ਤੇ ਆਪਾਂ ਦੋ ਬੰਦੇ ਆ, ਗੋਪੀ ਭਲਵਾਨ ਫਰੰਦੀਪੁਰੀ ਵਾਲੇ ਤੇ ਇੱਕ ਮੈਂ ਆ ਜਿਹੜਾ ਤੁਹਾਡੇ ਨਾਲ, ਉਹ ਵੀ ਪਲੇਅਰਾਂ ਨਾਲ ਬੜਾ ਮੱਥਾ ਮਾਰਦਾ ਵਾ, ਕਿੰਨਾ ਸਮਝਾਉਣ ਡਿਆ ਹੁੰਦਾ ਮੈਚਾਂ ਤੋਂ ਬਾਅਦ ਚ। ਤੁਸੀਂ ਵਲੌਗ ਵੇਖੇ ਉਹਦੇ ਹਨਾ। ਭਲਵਾਨ ਗੋਪੀ ਜਿੰਨਾ ਬੰਦਾ ਸਮਝਾਉਂਦਾ, ਉਹਨਾਂ ਹੋਰ ਕੋਈ ਬੰਦਾ ਕੋਈ ਵੇਖਿਆ ਸੀਨੀਅਰ ਬੰਦਾ ਸਮਝਾਉਂਦਾ? ਕੋਈ ਸਿਰਦਰਦੀ ਨਹੀਂ ਅੱਜ ਕੱਲ੍ਹ ਕਿਸੇ ਦੀ ਲੈਂਦਾ। ਕਿਸੇ ਨੂੰ ਕੀ ਲੋੜ ਹੈ ਸਿਰਦਰਦੀ ਲੈਣ ਦੀ? ਮਤਲਬ ਮੰਨ ਲਾ ਉਹ ਕਿਸੇ ਨੇ ਕਿਸੇ ਦੇ ਪੈਸੇ ਥੋੜ੍ਹੀ ਰੱਖਣੇ ਹੁੰਦੇ ਆ। ਲੋਕ ਕਹਿੰਦੇ ਅਸੀਂ ਕਿਉਂ ਸਿਰਦਰਦੀ ਲਈਏ, ਅਸੀਂ ਕਿਹੜੇ ਪੈਸੇ ਇਹਨਾਂ ਦੇ ਘਰ ਖੜਨੇ ਆ। ਤੇ ਜਾਂ ਗੋਪੀ ਆ, ਗੋਪੀ ਫਰੰਦੀਪੁਰੀ ਆ, ਉਹ ਸਮਝਾਉਂਦਾ ਪਲੇਅਰਾਂ ਨੂੰ, ਉਹ ਵੀ ਯੰਗ ਬੰਦਿਆਂ ਨੂੰ ਕਿੰਨਾ ਮੌਕਾ ਦੇਣ ਡਿਆ ਤੇ ਆਪਾਂ ਤੁਹਾਨੂੰ ਇੰਨਾ ਮੌਕਾ ਦੇਈਦਾ। ਤੇ ਜੇ ਹਜੇ ਵੀ ਤੁਸੀਂ ਬੰਦੇ ਨਾ ਇਹ ਕੰਮ ਕਰੋ, ਮੰਨ ਲਓ ਮਿਹਨਤ ਆਖਿਆ ਨਾ ਕਰੋ ਜਾਂ ਮੈਚਾਂ ਜਾ ਕੇ ਕੰਮ ਨਾ ਕਰੋ, ਫਿਰ ਤੁਹਾਡੇ ਵਾਸਤੇ ਮਾੜੀ ਗੱਲ, ਠੀਕ ਹੈ ਕਿ ਨਹੀਂ? ਜਿੰਨੀ ਦੱਸੀ ਜਾਂਦੀ ਮਿਹਨਤ, ਉਹਨੂੰ ਮਿਹਨਤ ਵੀ ਵੱਧ ਕਰੋ ਤੇ ਜਿੰਨਾ ਤੁਹਾਨੂੰ ਦੱਸਿਆ ਜਾਂਦਾ ਤਾਂ ਖਾਓ ਵੀ ਵੱਧ। ਲੱਗੀ ਸਮਝ? ਚਲੋ ਖੇਡੋ ਫਿਰ ਸੱਟ, ਖੇਡੋ, ਸ਼ਾਬਾਸ਼। ਚਲੋ ਚਲੋ ਚਲੋ, ਸ਼ਾਬਾਸ਼। ਮੈਂ ਤੁਹਾਡੇ ਨਾਲ ਖੇਡਾਂ, ਫਿਰ ਮੈਂ ਮਾੜਾ ਨਾ ਰਹਿ ਜਾ ਕਿਤੇ, ਫਿਰ ਕੋਈ ਤਗੜੇ ਹੋ ਜਾਈਏ ਅਸੀਂ, ਏਡੀ ਗੱਲ ਨਹੀਂ ਪੁੱਤ ਜੀ।
ਕਿੰਨੀ ਡਾਈਟ ਖਾਣਾ ਨਾ?
ਹਾਂਜੀ।
ਦੁੱਧ ਪੀਣਾ ਨਾ ਰਾਤ ਨੂੰ?
ਹਾਂਜੀ।
ਕਿੰਨਾ?
ਦੋ ਗਲਾਸ।
ਤੇ ਦੋ ਮੱਝਾਂ ਮੱਝਾਂ ਹੈਗੀਆਂ?
ਨਹੀਂ।
ਹਾਂ, ਮੁੱਲ ਲੈ ਕੇ ਪੀਣਾ?
ਹਾਂਜੀ।
ਤੇ ਰੋਟੀਆਂ ਕਿੰਨੇ ਖਾਣਾ ਹੁੰਦਾ?
ਤਿੰਨ।
ਸਵੇਰੇ ਇੱਕ ਟਾਈਮ?
ਹਾਂਜੀ।
ਕਿ ਦੋ ਟਾਈਮ ਖਾਣਾ ਕਿ ਤਿੰਨ ਟਾਈਮ ਖਾਣਾ ਰੋਟੀ?
ਮੈਂ ਦੁਪਹਿਰੇ ਵੀ ਖਾਂਦਾ, ਸਵੇਰੇ ਵੀ ਖਾਂਦਾ।
ਤੇ ਰਾਤ ਨੂੰ ਵੀ ਖਾਣਾ ਹਨਾ?
ਹਾਂਜੀ।
ਹੋਰ ਕੀ ਕੀ ਖਾਣਾ ਸਾਰਾ ਦਿਨ ਦੇ ਵਿੱਚ?
ਹੋਰ ਨਹੀਂ ਖਾਂਦਾ।
ਰਾਤ ਨੂੰ ਇੰਨੇ ਚਣੇ ਭਿਉਣੇ ਆ।
ਹਾਂਜੀ।
ਤੇ ਦਿਨੇ ਉੱਠ ਕੇ ਉਹ ਖਾਣੇ ਖਾਣੇ ਪੱਕੇ ਨਾਲ।
ਠੀਕ।
ਠੀਕ ਹੈ? ਸਵੇਰੇ ਸਵੇਰੇ ਖਾਲੀ ਪੇਟ, ਉਸ ਤੋਂ ਬਾਅਦ 'ਚ ਕੋਈ ਚੀਜ਼ ਖਾਣੀ ਆ।
ਹਾਂਜੀ।
ਲੱਗੀ ਸਮਝ? ਪਹਿਲਾਂ ਅਸੀਂ ਬੂਟ ਕਿਉਂ ਨਹੀਂ ਪਾ ਕੇ ਆਉਂਦਾ, ਇਹਦਾ ਗੱਲ ਦਾ ਜਵਾਬ ਦੇ।
ਅੱਜ ਤਾਜੀ ਪਾ ਕੇ ਆਉਣੇ, ਚੇਤਾ ਭੁੱਲ ਗਿਆ।
ਚੇਤਾ ਕਿਹੜੀ ਗੱਲੋਂ ਭੁੱਲ ਗਿਆ? ਹੁਣ ਤੈਨੂੰ ਪਤਾ ਗਰਾਊਂਡ 'ਚ ਪ੍ਰੈਕਟਿਸ ਕਰਨੀ, ਇੰਨੀ ਠੰਡ ਆ। ਕਹਿ ਨਹੀਂ ਆ? ਸੱਚ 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 ਦੱਸ।
ਨਹੀਂ ਹੈਗੀ।
ਜੇ ਨਹੀਂ ਹੈਗੇ ਤਾਂ ਵੀ ਦੱਸ ਦੇ, ਫਿਰ ਆਪਾਂ ਤੈਨੂੰ ਲੈ ਦਿੰਦੇ ਆ।
ਨਹੀਂ ਨਹੀਂ ਹੈਗੀ।
ਜੇ ਨਹੀਂ ਹੈਗੇ ਤਾਂ ਸਾਨੂੰ ਦੱਸ ਦੇ ਪੁੱਤ, ਅਸੀਂ ਤੈਨੂੰ ਲੈ ਦਿੰਦੇ ਹਾਂ, ਕੋਈ ਚੱਕਰ ਨਹੀਂ।
ਹੈਗੇ ਹੈਗੇ।
ਹੈਂ?
ਹੈਗੇ, ਪਾ ਕੇ ਆਉਣੇ, ਚੇਤਾ ਭੁੱਲ ਗਿਆ।
ਚੱਲ ਕੋਈ ਨਹੀਂ।
ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਾਰੇ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰ ਸਕੀਏ।